ਸਾਡੇ ਹਜੇ ਵੀ ਕੰਨਾਂ ਦੇ ਵਿੱਚ ਗੂੰਜਦੀ ਤੇਰੀਆਂ ਵੰਗਾਂ ਦੀ ਛਣਕਾਰ ਸੋਹਣੀਏ। ਸਾਡੇ ਹਜੇ ਵੀ ਕੰਨਾਂ ਦੇ ਵਿੱਚ ਗੂੰਜਦੀ ਤੇਰੀਆਂ ਵੰਗਾਂ ਦੀ ਛਣਕਾਰ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਜਿਹੜਿਆਂ ਰਾਹਾਂ 'ਚ ਕਦੇ ਮਿਲਦੇ ਹੁੰਦੇ ਸੀ, ਅੱਜ ਪੁੱਛਦੇ ਰਾਹਾਂ ਦੇ ਮੈਨੂੰ ਰੁੱਖ ਨੀ। ਕਰਕੇ ਢਿੱਲੇ ਜਿਹੇ ਬੁੱਲ੍ਹ ਖੜ੍ਹ ਗਏ ਵਿਚਾਰੇ, ਮੈਥੋਂ ਵੱਧ ਕੇ ਮਨਾਇਆ ਉਹਨਾਂ ਦੁੱਖ ਨੀ। ਕਰਕੇ ਢਿੱਲੇ ਜਿਹੇ ਬੁੱਲ੍ਹ ਖੜ੍ਹ ਗਏ ਵਿਚਾਰੇ, ਮੈਥੋਂ ਵੱਧ ਕੇ ਮਨਾਇਆ ਉਹਨਾਂ ਦੁੱਖ ਨੀ। ਪਤਾ ਨਹੀਂ ਸੀ ਸਾਨੂੰ ਤੇਰੀ ਚੰਦਰੀ ਜਿਹੀ ਸੋਚ ਦਾ ਨੀ। ਪਤਾ ਨਹੀਂ ਸੀ ਸਾਨੂੰ ਤੇਰੀ ਚੰਦਰੀ ਜਿਹੀ ਸੋਚ ਦਾ ਨੀ, ਖੇਡ ਜੇਂਗੀ ਸਾਡੇ ਨਾਲ ਚਾਲ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਹਿੱਕ ਉੱਤੇ ਰੱਖ ਤੇਰਾ ਸੌਂ ਗਿਆ ਰੁਮਾਲ, ਰਾਤਾਂ ਭੁੱਲੀਆਂ ਨੀ ਤੇਰੇ ਨਾਲ ਗੁਜ਼ਾਰੀਆਂ। ਸੁਫਨੇ 'ਚ ਸੁੱਤਾ ਪਿਆ ਉੱਠਦਾ ਭੁੜਕ ਵੇਂਹਦਾ, ਖੋਲ੍ਹ ਕੇ ਚੁਬਾਰੇ ਦੀਆਂ ਬਾਰੀਆਂ। ਸੁਫਨੇ 'ਚ ਸੁੱਤਾ ਪਿਆ ਉੱਠਦਾ ਭੁੜਕ ਵੇਂਹਦਾ, ਖੋਲ੍ਹ ਕੇ ਚੁਬਾਰੇ ਦੀਆਂ ਬਾਰੀਆਂ। ਤੇਰੇ ਜਿਹੀ ਰਕਾਨ ਕਿਤੇ ਆਉਂਦੀ ਨਾ ਨਜ਼ਰ, ਤੇਰੇ ਜਿਹੀ ਰਕਾਨ ਕਿਤੇ ਆਉਂਦੀ ਨਾ ਨਜ਼ਰ, ਮੈਨੂੰ ਸੁੰਨਾ ਸੁੰਨਾ ਲੱਗੇ ਸੰਸਾਰ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਦਿਲ ਵਾਲਾ ਦੁੱਖ ਅਸੀਂ ਕਿਸ ਨੂੰ ਸੁਣਾਈਏ, ਦੁੱਖ ਦਿਲ ਵਾਲਾ ਦਿਲ 'ਚ ਸਮਾਈ ਦਾ। ਹੋ ਦਿਲ ਵਾਲਾ ਦੁੱਖ ਅਸੀਂ ਕਿਸ ਨੂੰ ਸੁਣਾਈਏ, ਦੁੱਖ ਦਿਲ ਵਾਲਾ ਦਿਲ 'ਚ ਸਮਾਈ ਦਾ। ਮਾਰ ਗਈ ਉਡਾਰੀ ਉਹ ਸਮੁੰਦਰਾਂ ਤੋਂ ਪਾਰ, ਦੁੱਖ ਦਿਲ ਵਾਲਾ ਜਿਹਨੂੰ ਸੀ ਸੁਣਾਈ ਦਾ। ਭੱਟੀ ਵਾਂਗੂੰ ਵੜ ਕੇ ਅੰਦਰ ਹੁਣ ਰੋਨੇ, ਭੱਟੀ ਵਾਂਗੂੰ ਵੜ ਕੇ ਅੰਦਰ ਹੁਣ ਰੋਨੇ, ਵੇਖ ਟਿੱਚਰਾਂ ਕਰੂਗਾ ਸੰਸਾਰ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ। ਬਿਨਾਂ ਖੰਭਾਂ ਤੋਂ ਹਵਾ ਦੇ ਵਿੱਚ ਉੱਡ ਗਈ, ਚੜ੍ਹ ਕੇ ਕੈਨੇਡਾ ਦਾ ਜਹਾਜ਼ ਸੋਹਣੀਏ।
ਤੇਰੇ ਪਿੰਡ ਵਿੱਚ ਲੱਗਦੇ ਨਾਕੇ ਨੀ ਹੁੰਦੇ ਰੋਜ਼ ਰਾਤ ਨੂੰ ਵਾਕੇ। ਤੇਰੇ ਪਿੰਡ ਵਿੱਚ ਲੱਗਦੇ ਨਾਕੇ ਨੀ ਹੁੰਦੇ ਰੋਜ਼ ਰਾਤ ਨੂੰ ਵਾਕੇ। ਪਾ ਤੇ ਜੱਟ ਨੇ ਜਦੋਂ ਪਟਾਕੇ, ਪਾ ਤੇ ਜੱਟ ਨੇ ਜਦੋਂ ਪਟਾਕੇ ਨੀ ਕੁੰਡੇ ਲੱਗ ਗਏ ਬਾਰਾਂ ਨੂੰ। ਦੱਸ ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਉਹ ਕੀਹਦੀ ਜੁਰਤ ਸਾਡੇ ਵੱਲ ਝਾਕੇ ਨੀ ਕਿਹੜਾ ਮੌਤ ਨੂੰ ਮਾਸੀ ਆਖੇ। ਕੀਹਦੀ ਜੁਰਤ ਸਾਡੇ ਵੱਲ ਝਾਕੇ ਨੀ ਕਿਹੜਾ ਮੌਤ ਨੂੰ ਮਾਸੀ ਆਖੇ। ਬਹਿੰਦੇ ਲਾ ਮੋੜ ਤੇ ਨਾਕੇ, ਬਹਿੰਦੇ ਲਾ ਮੋੜ ਤੇ ਨਾਕੇ ਨੀ ਸੁੰਨੀਆਂ ਛੱਡ ਕੇ ਨਾਰਾਂ ਨੂੰ। ਦੱਸ ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਆਉਂਦਾ ਰੋਜ਼ ਘੋੜੀ ਤੇ ਚੜ੍ਹ ਕੇ ਨੀ ਰੱਖਦਾ ਰਫਲ ਦੁਨਾਲੀ ਭਰ ਕੇ। ਰਹਿੰਦਾ ਨਹੀਂ ਕਿਸੇ ਤੋਂ ਡਰ ਕੇ, ਮਿਲਣਾ ਹੈ ਦਿਲਦਾਰਾਂ ਨੂੰ। ਦੱਸ ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਲਾ ਕੇ ਨਾਲ ਜੱਟ ਦੇ ਯਾਰੀ ਨੀ ਰੱਖਦੀ ਸੋਚ ਰਕਾਨੇ ਮਾੜੀ। ਲਾ ਕੇ ਨਾਲ ਜੱਟ ਦੇ ਯਾਰੀ ਨੀ ਰੱਖਦੀ ਸੋਚ ਰਕਾਨੇ ਮਾੜੀ। ਸਿਰ ਦੇ ਨਾਲ ਨਿਭਾ ਦੂ ਯਾਰੀ ਨੀ ਕੀਤੇ ਕੌਲ ਕਰਾਰਾਂ ਨੂੰ। ਦੱਸ ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਉਹ ਭੱਟੀ ਦਿਨ ਦੀ ਵੀ ਆ ਕੇ ਨੀ ਲੈ ਜੂ ਲਾਵਾਂ ਚਾਰ ਪੜ੍ਹਾ ਕੇ। ਭੱਟੀ ਦਿਨ ਦੀ ਵੀ ਆ ਕੇ ਨੀ ਲੈ ਜੂ ਲਾਵਾਂ ਚਾਰ ਪੜ੍ਹਾ ਕੇ। ਲੈ ਜੂ ਡੋਲੀ ਵਿੱਚ ਬਿਠਾ ਕੇ ਨੀ ਹੁਸਨ ਦੀਆਂ ਸਰਕਾਰਾਂ ਨੂੰ। ਦੱਸ ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਕੌਣ ਰੋਕ ਦੂ ਜੱਟੀਏ ਨੀ ਪਿੰਡ ਵਿੱਚ ਆਉਣੋਂ ਯਾਰਾਂ ਨੂੰ। ਪਿਆਰ ਨਾਲ ਬਣ ਗਈ ਸਿਆਣੀ, ਦਿਲ ਲੁੱਟਦੀ ਹੁੰਦੀ ਸੀ ਜਦੋਂ ਹੁੰਦੀ ਸੀ ਨਿਆਣੀ। ਘੇਰ ਕੇ ਗਲੀ 'ਚ ਸਾਨੂੰ ਪੁੱਛਦੀ ਹੁੰਦੀ ਸੀ, ਘੇਰ ਕੇ ਗਲੀ 'ਚ ਸਾਨੂੰ ਪੁੱਛਦੀ ਹੁੰਦੀ ਸੀ, ਨਾਲੇ ਆਪਣੇ ਸੁਣਾਉਂਦੀ ਦੁੱਖ ਫੋਲ ਫੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ।
ਹੰਝੂ ਹੌਕੇ ਹਾਵੇ ਅਸੀਂ ਚੱਕੀ ਫਿਰਦੇ ਆਂ, ਜਿਹੜੀ ਜਾਣ ਲੱਗੀ ਦੇ ਗਈ ਤੂੰ ਸੁਗਾਤ ਨੀ। ਹੰਝੂ ਹੌਕੇ ਹਾਵੇ ਅਸੀਂ ਚੱਕੀ ਫਿਰਦੇ ਆਂ, ਜਿਹੜੀ ਜਾਣ ਲੱਗੀ ਦੇ ਗਈ ਤੂੰ ਸੁਗਾਤ ਨੀ। ਚੰਦਰੇ ਵਖਤ ਅੱਖਾਂ ਲਾਈਆਂ ਕਿਸੇ ਵੈਰ ਨੇ ਨੀ, ਲੱਗੀਆਂ ਵੀ ਆਈਆਂ ਨਾ ਉਹ ਰਾਸ ਨੀ। ਜਿਹੜਿਆਂ ਫੁੱਲਾਂ ਚੋਂ ਕਦੇ ਭਾਲਦੀ ਸੁਗੰਧ, ਜਿਹੜਿਆਂ ਫੁੱਲਾਂ ਚੋਂ ਕਦੇ ਭਾਲਦੀ ਸੁਗੰਧ, ਅੱਜ ਸਿੱਟ ਗਈ ਏਂ ਆਪੇ ਹੱਥੀਂ ਹੀ ਮਰੋੜ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ। ਅਸੀਂ ਅਨਭੋਲ ਤੂੰ ਤਾਂ ਨਿਕਲੀ ਸ਼ੈਤਾਨ, ਅਸੀਂ ਸਮਝ ਸਕੇ ਨਾ ਇਹ ਸ਼ੈਤਾਨੀਆਂ, ਸਮਝ ਸਕੇ ਨਾ ਇਹ ਸ਼ੈਤਾਨੀਆਂ। ਗੈਰਾਂ ਦੀਆਂ ਉਂਗਲਾਂ ਤੇ ਚੜ੍ਹ ਗਈ ਜਵਾਨੀ, ਗੈਰਾਂ ਦੀਆਂ ਉਂਗਲਾਂ ਤੇ ਚੜ੍ਹ ਗਈ ਰਕਾਨੇ, ਹੈ ਨੀ ਮੋੜ ਗਈ ਤੂੰ ਦਿੱਤੀਆਂ ਨਿਸ਼ਾਨੀਆਂ। ਸਾੜ ਤੇ ਚੁੱਲ੍ਹੇ 'ਚ ਸਾਡੇ ਸਮਝ ਪੁਰਾਣੇ ਖਤ, ਸਾੜ ਤੇ ਚੁੱਲ੍ਹੇ 'ਚ ਸਾਡੇ ਸਮਝ ਪੁਰਾਣੇ ਖਤ, ਪੜ੍ਹਦੀ ਹੁੰਦੀ ਸੀ ਜਿਹੜੇ ਫੋਲ ਫੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ। ਲੰਘਿਆ ਵਖਤ ਕਦੇ ਆਉਂਦਾ ਨੀ ਦੁਬਾਰਾ, ਹੁਣ ਬੀਤੀਆਂ ਕਹਾਣੀਆਂ ਨੂੰ ਛੇੜਨਾ। ਹੈ ਨੀ ਬੀਤੀਆਂ ਕਹਾਣੀਆਂ ਨੂੰ ਛੇੜਨਾ। ਦਿਲ ਵਾਲੇ ਅੱਲੇ ਆ ਜ਼ਖਮ ਸਾਡੇ ਵੈਰ ਨੇ ਨੀ, ਹੋਰ ਹੁਣ ਇਹਨਾਂ ਨੂੰ ਉਚੇੜਨਾ। ਦੇਣ ਵਾਲਾ ਦੁੱਖ ਜਿਹੜਾ ਰਹਿ ਗਿਆ ਭੱਟੀ ਨੂੰ ਤੇਰਾ, ਦੇਣ ਵਾਲਾ ਦੁੱਖ ਜਿਹੜਾ ਰਹਿ ਗਿਆ ਭੱਟੀ ਨੂੰ ਤੇਰਾ, ਅੱਜ ਤੂੰ ਸੁਣਾ ਦੇ ਮੈਨੂੰ ਮੂੰਹੋਂ ਬੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ। ਹੈ ਨੀ ਜਾਨ ਤੋਂ ਪਿਆਰਾ ਕਹਿਣ ਵਾਲੀਏ, ਤੁਰ ਗਈ ਰਕਾਨੇ ਪੈਰਾਂ ਵਿੱਚ ਰੋਲ ਕੇ।